ਲਓ ਜੀ, ਫਿਰ ਆ ਗਿਆ ਮਾਲੀ ਇੱਧਰ ਘਾਹ ਲਾਉਣ ਵਾਸਤੇ। ਆਹ ਲਿਆਂਦਾ ਘਾਹ ਇਹਨੇ, ਕਹਿੰਦਾ ਹੁਣ ਤਾਂ ਥੋੜ੍ਹਾ ਹਾਲਾ ਜਲਿਆ ਪਿਆ ਆ, ਦੋ ਕੁ ਮਹੀਨੇ ਜਦ ਜਦ ਪੈਂਦੀ ਫਿਰ ਤਾਂ ਇੱਦਾਂ ਦਾ ਹੋ ਜਾਂਦਾ, ਫਿਰ ਕਹਿੰਦਾ ਪੂਰਾ ਹਰਾ ਹੋਊਗਾ ਇਹ। ਇਹ ਹੁਣ ਇੱਥੇ ਲੱਗਣਗੇ ਭਾਈ। ਕਮੈਂਟਾਂ 'ਚ ਕਹਿੰਦਾ ਰੇਟ ਜ਼ਿਆਦਾ ਤੇਰਾ ਘਾਹ ਦਾ।
ਕਾਹਦਾ? नहीं जी, पूरा
ਨਹੀਂ ਜ਼ਿਆਦਾ ਮੈਸੇਜ ਆਇਆ ਹੋਇਆ ਮੈਨੂੰ, ਕਹਿੰਦੇ ਪੈ
नहीं, फिक्स नंबर है ये। दूसरा आम घास लगवा लो, कम दे देना, पर ये बढ़िया घास है, एक नंबर का घास है ना।
ਹੈਂ ਹਾਂ ਸਿਲੈਕਸ਼ਨ ਨੰਬਰ ਵਨ।
हाँ, सिलेक्शन नंबर वन घास है ना।
ਤੇ ਮੈਂ ਤੈਨੂੰ ਕਿਸ਼ਤਾਂ 'ਚ ਦੇਣੇ ਪੈਸੇ ਜਦ ਮੇਰਾ ਨਾ ਪੂਰਾ ਹੋਊਗਾ, ਐਦਾਂ ਨਹੀਂ ਦੇਣੇ ਹੈਗੇ ਵੀ ਤੈਨੂੰ ਅੱਜ ਅੱਜ ਤੈਨੂੰ ਅੱਜ ਲਾ ਜਾ, ਅੱਜ ਤੈਨੂੰ ਹਜ਼ਾਰ ਅੱਜ ਦੇ ਦੇਣਾ।
नहीं जी, किस तरह नहीं, इतना नहीं होता जी, ऐसे थोड़ी काम करते हैं हम भी।
ਨਹੀਂ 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 ਆਏ ਨਾ ਤੈਨੂੰ ਫਿਰ ਤੂੰ ਫਿਰ ਤੂੰ ਮੁੜ ਕੇ ਤਾਂ ਆਉਣਾ ਹੀ ਨਹੀਂ ਹੈ।
नहीं आना क्यों नहीं, ऐसी कोई गल नहीं ਅਸੀਂ भी कहाँ देने होंगे ना जी, अपना थोड़ी हमने भी पैसे आगे।
ਨਾ ਨਹੀਂ, ਆਈ ਜਾਈ ਨਾਲ ਪੈਸੇ ਫੜੀ ਜਾਈ, ਗੇੜਾ ਮਾਰ ਕੇ ਜਾਊਂਗਾ ਤੈਨੂੰ ਪੈਸੇ ਦੇਈ ਜਾਣੇ ਨੇ। ਹੈਂ ਨਹੀਂ ਨਹੀਂ, ਮੈਂ ਤੂੰ ਤੈਨੂੰ ਗਾਹਾਂ ਦੇ ਦੇਈ ਜਾਈ, ਆਪਣੇ ਕੋਲ ਦੇ ਦੇ।
हाँ, फिर ऐसे थोड़ी बाबू जी, हमने भी आगे देने होते हैं।
ਹਾਂ ਆ ਹੁਣ ਤਾਂ ਇੱਥੇ ਇੱਥੇ ਤਾਂ ਬੂਟੇ ਲਾਏ ਤੇ ਕਹਿੰਦਾ ਮੈਂ ਆਪਣਾ ਗੇੜਾ ਰੱਖੂੰਗਾ, ਦੇਖਦਾ ਰਹੇ ਕਰੂੰਗਾ।
अब वो कह रही
ਤੂੰ ਇੱਕ ਇੱਕ ਵਾਰ ਨਹੀਂ ਆਇਆ ਤੂੰ ਇੱਥੇ, ਇੱਕ ਵਾਰ ਨਹੀਂ ਆਇਆ ਹੈਗਾ।
हाँ तो दे तुसी मुड़ के, मैं तो आया था, बात तो सुनो मेरी, मैं आया था, अंकल ने मैंने पूछा था, वो कह रहे थे वो कभी आते कभी चले जाते, फिर मेरे को दोबारा आके भी कोई इधर दिखता नहीं।
ਹਾਂ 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 ਹਾਂ
अब मैं क्या करूँ, मैं तो तुम्हारे को उतना आके ही बोला था, मैं कहा कोई है नहीं था इधर, क्या करूँ।
ਹਾਂ। ਮਾਰਚ ਤੱਕ ਮੇਰਾ ਤਿਆਰ ਕਰਕੇ ਤੇ ਮਾਰਚ ਨੂੰ ਮੈਂ ਪੂਰੇ ਪੈਸੇ ਫੜ ਲਏ ਜੀ ਬਸ।
नहीं नहीं, देने होंगे आगे सर जी, वैसे नहीं है अपने अपने को कितने कम है, कोई नौकरी करता है अपने को।
ਨਹੀਂ ਨਹੀਂ, ਆ ਕੇ ਤੂੰ ਦੇ ਦੀ ਆਪਣੇ ਕੋਲ ਤੇ ਦੇ ਦੀ। ਹਾਂ
हाँ, वैसे तो आगे सारे देने होंगे ना। नहीं गल फिर।
ਲੈ ਵੀ ਤਾਂ ਲਾ ਫਿਰ ਇਹ ਇੱਥੇ ਲੱਗੇ ਲਾਉਣ ਭਾਈ ਘਾਹ ਇਹ। ਮੈਂ ਬੈਠ ਕੇ ਇਹਨਾਂ ਨਾਲ ਕਰਾਂਗੇ ਗੱਲਬਾਤ ਤੇ ਅੱਧ ਜਦ ਦਵਾਂਗੇ। ਹੁਣ ਮਾਰਚ ਤੱਕ ਇਹਨੇ ਕਿਹਾ ਵੀ ਮਾਰਚ ਤੱਕ ਐਨ ਪੂਰੀ ਉਹ ਬਣ ਜਾਂਦਾ ਪੂਰਾ, ਫਿਰ ਆਪਣਾ ਉੱਚਾ ਹੋ ਜਾਂਦਾ ਵੀ ਇੱਕ ਪੂਰੀ ਪਰਤ ਜੀ ਬਣ ਜਾਂਦੀ। ਤੁਹਾਨੂੰ ਦਿਖਾਉਂਦਾ ਮੈਂ ਇੱਥੇ ਜਿਹੜਾ ਪੱਟ ਕੇ ਲੈ ਕੇ ਆਏ ਇਹ। ਆਹ ਇੱਦਾਂ ਨਾ ਪੂਰਾ ਇਹ ਪੂਰਾ ਉਹ ਬਣ ਜਾਂਦੀ ਫਿਰ ਚੀਜ਼ ਇਹ। ਆਹ ਦੇਖੋ ਇਹਦਾ ਘਾਹ ਜਿਹੜਾ ਪੂਰਾ ਜਾਲ ਜਿਹਾ ਪਛਾ ਲੈਣਾ ਫਿਰ ਆਪਣਾ ਐਨ ਪੂਰਾ। ਇਹ ਸਿਲੈਕਸ਼ਨ ਨੰਬਰ ਵਨ ਹੈ, ਇਹ ਲੈ ਕੇ ਆਏ ਆ। ਫਿਰ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ, ਹੁਣ ਮੈਂ ਦੇਖ ਲੂੰਗਾ ਮਾੜਾ ਜਿਹਾ ਲਾਉਣੇ ਦੇਣੇ ਦਾ। ਬੰਤ ਬਾਈ ਦੇ ਲੱਗਿਆ ਹੋਇਆ ਘਰਾਂ ਇਹ ਤਾਂ, ਤੇ ਇਹਨੇ ਹੁਣ ਵਿੱਚ ਥੋੜ੍ਹੇ ਥੋੜ੍ਹੇ ਲਾ ਦੇਣੇ ਟਈਆਂ ਹੀ ਆ, ਫਿਰ ਹੌਲੀ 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 ਐਨ ਵਧੀਆ ਬਣ ਜਾਣਾ ਫਿਰ ਇਹ।
इधर डोल बना दी।
ਹਾਂ ਡੋਲ ਬਣਾ ਦੇ ਇੱਥੇ, ਇੱਥੇ ਡੋਲ ਬਣਾ ਦੇ।
डोल बना जाना मत ठीक है।
ਪੀੜੇ ਨਹੀਂ ਸੀ ਕਰਤਾ ਹੈ।
बल्ले तो मिट्टी बिक जाएगी।
ਇਹ ਸਕੁਅਰ ਫੁੱਟ ਸਕੁਅਰ ਫੁੱਟ ਲੈਂਦੇ ਆ ਦਸ ਰੁਪਏ। ਇੱਦਾਂ ਇਹਨਾਂ ਨਾਲ ਗੱਲਬਾਤ ਹੋ ਗਈ ਸੀ ਨਾ ਮੈਂ ਰੇਟ ਰੂਟ ਘਟਾਇਆ ਹੁਣ ਤੇ ਆਕੜ ਦਾ ਹੁਣ ਉਹ ਇਹਨੇ ਜਦ ਪੈਸੇ ਬਣਾਓ ਫਿਰ ਤਾਂ ਦੇਣੇ ਘੱਟ ਵੱਧ ਕਰਾਂਗੇ ਇਹਨਾਂ ਨਾਲ।
ਤੇ ਜੇ ਤੁਹਾਡੀ ਸਾਈਡ ਕੋਈ ਮਾਲੀ ਇੱਦਾਂ ਲਾਉਂਦਾ ਘਾਹ, ਜ਼ਰੂਰ ਦੱਸਿਓ। ਤੇ ਅੱਜ ਇਹਨਾਂ ਨੂੰ ਕਹਿਣਾ ਵੀ ਦੇਖਦੇ ਜੇ ਕਿੰਨਾ ਕੁ ਲੱਗ ਜਾਂਦਾ, ਵੀ ਠੰਡ ਵੀ ਆ। ਤੇ ਹੁਣ ਅੱਜ ਮੈਨੂੰ ਇੱਕ ਵਿਆਹ ਹੈ ਅੱਜ, ਇਹ ਤਾਂ ਆਪਣੀ ਲਾਈਵ ਵੀਡੀਓ, ਆਪਾਂ ਲਾਈਵ ਵੀਡੀਓ ਪਾ ਰਹੇ ਹਾਂ ਇਹ। ਤੇ ਪੂਰੇ ਇੱਥੇ ਸਫਾਈ ਸਫੂਈ ਕਰੀ ਆ ਆਪਣਾ, ਵੱਡੇ ਇੱਥੇ ਬੂਟਾ ਇੱਕ ਦਰਖਤ ਜਿਹਾ ਵੱਢਤਾ। ਹੁਣ ਵੈਸੇ ਇੱਕ ਹੁੰਦਾ ਵੀ ਜੇ ਇੱਥੇ ਹੁਣ ਗੇੜਾ ਲੱਗਦਾ ਰਹਿੰਦਾ ਨਾ ਮੋਟਰ, ਫਿਰ ਸਫਾਈ ਹੁੰਦੀ ਰਹਿੰਦੀ। ਹੁਣ ਅਸੀਂ ਦੋ ਤਿੰਨ ਦਿਨ ਐਨ ਪੂਰਾ ਅਸੀਂ ਇੱਥੇ ਲੱਗੇ ਹਾਂ ਤਾਂ ਐਨ ਵਧੀਆ ਬਣਾ ਤਾ ਇੱਥੇ, ਚੀਜ਼ ਵੀ ਸਾਫ਼ ਰਹਿੰਦੀ ਹੈ ਫਿਰ। ਹੁਣ ਜਦੋਂ ਮਹੀਨੇ ਪਿੱਛੇ ਤੇ ਤੁਹਾਡੇ ਇੱਦਾਂ ਵੀ ਕਮੈਂਟ ਆਏ ਸੀ ਵੀ ਮਹਿਕ ਨਹੀਂ ਕਰਦਾ ਹੈਗਾ। ਮਹਿਕ ਹਾਲੇ ਉਹਨਾਂ ਐਕਟਿਵ ਜਿਹਾ ਨਹੀਂ ਹੈ, ਜਿੱਦਾਂ ਬੱਚੇ ਹੁੰਦੇ ਨਾ ਪੂਰਾ ਘੈਂਟ ਜਿਹਾ ਵੀ ਯਾਰ ਹਾਂ ਲੈ ਵੀ ਯਾਰ ਇੱਥੇ ਗੰਦ ਪੈਣਾ ਨਹੀਂ ਚਾਹੀਦਾ, ਐਂ ਸਫਾਈ ਹੋਣੀ ਚਾਹੀਦੀ, ਉਹ ਹੋਣਾ ਚਾਹੀਦਾ, ਧਮਕਾਉਣਾ ਹੋਣਾ ਚਾਹੀਦਾ, ਫਲਾਣਾ ਹੋਣਾ ਚਾਹੀਦਾ, ਉਹਦਾ ਹੋਣਾ ਚਾਹੀਦਾ। ਅੱਜ ਕੱਲ੍ਹ ਬੱਚੇ ਉਹ ਚੀਜ਼ਾਂ, ਚਲੋ ਹਰੇਕ ਦਾ ਆਪਣਾ ਮਾਇੰਡ ਆ, ਉਹ ਤਾਂ ਭਾਈ ਲੋਕਾਂ ਦੇ ਨਿਆਣਿਆਂ ਵਰਗਾ, ਸਾਡਾ ਨਿਆਣਾ ਸੀ, ਮੈਂ ਕਹਿੰਦਾ ਭਾਈ ਇੱਦਾਂ ਸਾਡੇ ਵਰਗਾ ਹੋਊਗਾ, ਉਹਦਾ ਲ- ਰੱਬ ਨੇ ਅਲੱਗ ਮਾਇੰਡ ਪਾਇਆ ਹੋਇਆ, ਹਰੇਕ ਦਾ ਆਪਣਾ ਆਪਣਾ ਹੁੰਦਾ। ਲੈ ਵੀ ਆ ਪੂਰਾ ਇੱਧਰ ਨੂੰ ਬਣਾ ਦਿੱਤਾ ਸੀ, ਇਹ ਪੂਰਾ ਇੱਧਰ ਨੂੰ ਚੱਲ ਰਿਹਾ ਇੱਥੇ, ਇਹ ਲੱਗੇ ਹੋਏ ਆ। ਬਾਕੀ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਆਪਣੀ ਲਾਈਵ ਵੀਡੀਓ ਦੇ ਵਿੱਚ ਆਪਾਂ ਕਿਆ ਕਰਨਾ ਚਾਹੀਦਾ। ਫਿਰ ਇਹਨਾਂ ਨੇ ਹੁਣ ਆ ਪੂਰਾ ਇਹਨਾਂ ਕਰ ਕਰਕੇ ਐਨ ਵਧੀਆ ਬਣਾ ਦੇਣਾ ਇੱਥੇ ਤੇ। ਹਾਂ, ਫਿਰ ਆਪਾਂ ਇਹਦੇ ਵਿੱਚ ਤੇ ਫਿਰ ਘਾਹ ਬਣਾ ਵਧਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਨਾ, ਉਹ ਮੂਹਰੇ ਪਹੀ 'ਚ ਵੀ ਇੱਥੇ ਤੇ ਬਣਾ ਬਣਾ ਲੈਣਾ ਫਿਰ ਇੱਥੇ ਤੇ ਥੋੜ੍ਹਾ ਥੋੜ੍ਹਾ। ਇਹ ਆਪਣੀ ਗੱਲ ਮਾਰਚ ਮਹੀਨੇ ਤੱਕ ਦੀ ਹੋਈ ਹੋਈ ਆ, ਮਾਰਚ ਮਹੀਨੇ ਤੱਕ ਤੈਨੂੰ ਪੂਰਾ,
हाँ जी हाँ, मार्च तक मौसम जल्दी खुल गया तो जल्दी इन्हें बन जाना है।
ਹਾਂ ਮਾਰਚ ਮਹੀਨੇ ਤੱਕ ਤਾਂ ਮੈਨੂੰ ਚੱਲਦਾ ਕਰਕੇ ਦੇਣਾ ਹੈ ਨਾ, ਜਿਹੜੀ ਵਿੱਚ ਰਿਪੇਅਰ ਪੂਰ ਤੇਰੀ ਵਿੱਚ ਗੱਲ ਹੋਈ ਹੋਈ ਆ, ਸਾਰਾ ਕੁਝ ਤਾਂ ਆਪ ਕਰਕੇ ਜਾਣਾ ਮਾਰਚ ਮਹੀਨੇ ਤੱਕ।
हाँ हाँ, कोई गल नहीं। मैं मैं ਤੁਹਾਨੂੰ ਪਹਿਲੇ ਉਸੇ ਦਿਨ ਦੱਸ ਕੇ ਆਇਆ ਸਾਰੀ ਗੱਲ।
ਹਾਂ ਹਾਂ, ਮਾਰਚ ਕੋਈ ਵਿੱਚ ਬੂਟਾ ਦੂਜਾ ਹੁੰਦਾ, ਉਹਦੇ ਬਾਅਦ ਫਿਰ ਅਸੀਂ ਤੈਨੂੰ ਬ- ਦੇਖਾਂਗੇ, ਬੁਲਾਵਾਂਗੇ ਆਪਣਾ, ਅਸੀਂ ਆਪ ਹੀ ਗੱਲ ਫਿਰ ਤਾਂ ਪਤਾ ਲੱਗੇ ਪਤਾ ਲੱਗੇ ਜਾਣਾ।
ਮੈਂ ਚਲਾ ਕੇ ਦੇਣਾ ਤੁਹਾਨੂੰ ਮਾਰਚ ਤੱਕ ਪੂਰਾ।
ਹੋਰ ਪਾਣੀ ਪੂਣੀ ਦਾ ਕਿਆ ਹਿਸਾਬ ਕਿਤਾਬ ਹੁੰਦਾ ਫਿਰ ਇਹਦਾ?
पानी मैं बता दूंगा आपको। पानी अभी तो इतनी लोड होनी नहीं, जो धूप निकलती है तब ये तीए चौथे दिन देना उन्हें।
ਅੱਛਾ, ਹਾਂ ਹਾਂ ਹਾਂ, ਅੱਛਾ, ਪਰ ਹੁਣ ਸਾਲਾ ਕੋਰਾ ਵੀ ਤਾਂ ਪੈਣਾ।
कोई चक्कर नहीं, कोहरे का क्या कोहरा थोड़े दिन का है।
ਹਾਂ, ਨਹੀਂ ਹੁਣ ਇਹਦੇ ਬਾਅਦ ਕੋਰਾ ਪੈਣਾ ਸ਼ੁਰੂ ਹੋ ਜਾਂਦਾ, ਜਦੋਂ ਹੁਣ ਧੁੱਪਾਂ ਨਿਕਲਣੀ, ਸੁਬਾਹ ਸ਼ਾਮ ਕੋਰਾ ਪੈਂਦਾ ਫਿਰ ਬਹੁਤ ਜ਼ਿਆਦਾ। ਪਹਿਲਾਂ ਵੀ ਲੱਗਿਆ ਤੋਂ ਪਹਿਲਾਂ ਉੱਥੇ 'ਚ ਲੱਗਿਆ ਹੋਇਆ ਤਾ, ਉਹਦੀ ਮੈਂ ਥੋੜ੍ਹੀ ਬਹੁਤੀ ਪਹਿਲਾਂ ਦੂਜਾ ਦਾ ਕੋਰੀਅਨ ਜਿਹੜਾ ਪਹਿਲਾਂ ਤਾਂ ਇੱਥੇ ਲੱਗਿਆ ਹੋਇਆ ਤਾ, ਉਹਦੀ ਸਫਾਈ ਸਫੂਈ ਹੁੰਦੀ ਰਹਿੰਦੀ ਤੀ। ਫਿਰ ਤੇ ਫਲਦਾਰ ਬੂਟੇ ਹੋਰ ਸਾਰਾ ਕੁਝ ਦਿਖਾਵਾਂਗੇ ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਸ਼ਾਇਦ ਆਪਣੇ ਆਹ ਛਟੀਆਂ ਲਾਉਣੇ ਵਾਲਾ ਵੀ ਆ ਜਾਵੇ ਇੱਧਰ, ਆਹ ਛਟੀਆਂ ਜਿਹੜੀਆਂ ਪਈਆਂ ਆਪਣੀਆਂ, ਇਹ ਇਹ ਲਾਉਣੇ ਵਾਲਾ ਵੀ ਬੰਦਾ ਆ ਜਾਊਗਾ ਸ਼ਾਇਦ।
ਛਟੀਆਂ ਜਿੱਦਾਂ ਮੈਂ ਮੰਗੀਆਂ ਤੇ ਨਾ ਉੱਦਾਂ ਦੀ ਹੈ ਨਹੀਂ। ਉਹਨੂੰ ਕਿਹਾ ਤਾਂ ਯਾਰ ਮੈਨੂੰ ਮੋਟੀ ਛਟੀ ਚਾਹੀਦੀ ਬਹੁਤ ਜ਼ਿਆਦਾ, ਉਹ ਫੇਰ ਪਤਲੀ ਦੇ ਗਿਆ ਵਿੱਚ। ਜਿਹੜੀ ਮੈਂ ਛਟੀ ਮੰਗੀ ਤੇ ਉਹ ਨਹੀਂ ਮਿਲੀ ਮੈਨੂੰ। ਚਲੋ ਕੋਈ ਨਹੀਂ, ਹੁਣ ਥੋੜ੍ਹੀ ਹੋਰ ਮਿਹਨਤ ਕਰਨੀ ਪੈਣੀ ਆ। ਮੈਂ ਮੰਨਦਾ ਮੈਨੂੰ ਕਾਫੀ ਮੋਟੇ ਬੂਟੇ ਜਿਹੜੇ ਹੁੰਦੇ ਨੇ ਜ਼ਿਆਦਾ ਮੋਟੇ ਮੋਟੇ ਜਿਹੇ, ਉੱਦਾਂ ਦਾ ਮੰਗਦਾ ਤਾ ਮੈਂ। ਇਹਦੇ ਵਿੱਚ ਤਾਂ ਨਾ ਖਰਾਬ ਬੂਟਾ ਕੱਢ ਦੇਣਾ ਜਿਹੜਾ ਵਿੰਗਾ ਟੇਢਾ ਜਿਹਾ ਹੋਊਗਾ, ਹੁਣ ਉਹ ਨਹੀਂ ਲਾਉਣਾ ਹੈਗਾ। ਹਾਂ, ਹੁਣ ਸਾਡੇ ਕਨੇ ਇੱਧਰ ਬੱਲਾ ਬੱਲਾ ਬਹੁਤ ਜ਼ਿਆਦਾ ਪੂਲਰ ਲੱਗ ਗਿਆ, ਥੋੜ੍ਹਾ ਨਹੀਂ ਬਹੁਤ ਜ਼ਿਆਦਾ। ਇਹ ਹੁੰਦੇ ਵੀ ਸਾਡੇ ਵਾਲੀ ਸਾਈਡ ਆ, ਕਈ ਬੰਦੇ ਨਾ ਪੁੱਛਣ ਲੱਗ ਜਾਂਦੇ ਵੀ ਇਹਦਾ ਕੀ ਹਿਸਾਬ ਕਿਤਾਬ ਹੈ। ਜਿੱਥੇ ਇਹ ਸਾਡੇ ਵਾਲੀ ਸਾਈਡ ਨਾ ਸੇਮ ਬਹੁਤ ਹੈ ਧਰਤੀ ਦੇ ਵਿੱਚ, ਬਹੁਤ ਜ਼ਿਆਦਾ ਸੇਮ ਹੈ। ਜੇ ਹੁਣ ਤਾਂ ਇੱਥੇ ਅਸੀਂ ਪੱਟੀ ਨਾ, ਹੁਣ ਘੱਟੋ ਘੱਟ ਵੀ ਜੇ ਦਸ ਤੋਂ ਪੰਦਰਾਂ ਫੁੱਟ ਥੱਲੇ ਨੂੰ ਜਾਈਏ, ਵੀਹ ਫੁੱਟ ਤੱਕ ਥੱਲੇ ਤਾਂ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ। ਜੇ ਹੁਣ ਇੱਥੇ ਕੋਈ ਖੂਹ ਹੁੰਦਾ, ਮੈਂ ਤੁਹਾਨੂੰ ਖੂਹ ਦਿਖਾਉਣਾ ਤਾਂ ਖੂਹ ਦਾ ਲੇਵਲ ਪਾਣੀ ਕਿੱਥੇ ਤੱਕ ਆਇਆ, ਉੱਥੋਂ ਪਤਾ ਲੱਗ ਜਾਂਦਾ ਸੇਮ ਕਿੰਨੀ ਹੈ। ਹੁਣ ਤਾਂ ਪਾਣੀ ਬਸ ਉੱਪਰ ਆਇਆ ਹੋਣਾ। ਹੁਣ ਮੈਂ ਹੱਥ ਕਰਕੇ ਪਾਣੀ ਦੀ ਬਾਲਟੀ ਭਰ ਲਵਾਂ, ਇੰਨੀ ਸੇਮ ਆ ਜਾਂਦੀ ਇਹਨਾਂ ਦਿਨਾਂ ਦੇ ਵਿੱਚ। ਫਿਰ ਬਰਸਾਤਾਂ ਬਹੁਤ ਪੈਂਦੀਆਂ, ਫਿਰ ਇੱਥੇ ਗੋਡੇ ਗੋਡੇ ਪਾਣੀ ਚੱਲਦਾ। ਇਹ ਚੱਕਰ ਇੱਧਰ। ਤੇ ਅੱਜ ਮੈਂ ਵਿਆਹ ਵੀ ਦੇਖਣ ਜਾਣਾ। ਹੁਣ ਇੱਥੇ ਨਾ ਬਣਾਉਣਾ ਪੈਣਾ। ਮੈਂ ਲਾਇਆ ਤਾਂ ਜਿਹੜੀ ਪੰਜ ਕੁ ਹਜ਼ਾਰ ਦਾ ਬਣ ਜਾਣਾ ਮੇਰੇ ਖਿਆਲ ਦੇ ਨਾਲ। ਹੂੰ ਤੇ ਜੇ ਕਿ ਭਾਈ ਕਿਸੇ ਨੇ ਲਵਾਉਣਾ ਹੋਵੇ ਤੇ ਆਹ ਇਹਦਾ ਨੰਬਰ ਲਿਖਿਆ ਹੋਇਆ ਇੱਥੇ,
साहब जी
ਆਹ ਨੰਬਰ ਲਿਖਿਆ ਹੋਇਆ। ਹਾਂਜੀ,
डाया मिल जाएगा उन्हें?
ਕਿਆ ਚੀਜ਼ ਡਾਇਆ?
हाँ
ਡਾਇਆ ਯਾਰ ਉਹਦੇ ਵਿੱਚ ਹੈਗਾ ਤਾਂ ਹੈਗਾ ਉਹ, ਪਰ ਉਹ ਉਹ ਉੱਦਾਂ ਦਾ ਨਹੀਂ ਯਾਰ ਸੋਹਣਾ ਨਾ, ਕਿਆ ਕਹਿੰਦੇ ਪਿਸ ਗਿਆ ਜ਼ਿਆਦਾ, ਬਹੁਤ ਜ਼ਿਆਦਾ
हैगा सर। नहीं उरे पे है,
ਪਿਆ ਤਾਂ ਹੈਗਾ ਨਾ, ਉਹ ਗਿੱਲਾ ਹੋਇਆ ਹੋਇਆ।
कोई नहीं, इस, इसमें मार
ਆਪ ਦੇਖ ਤਾਂ ਅੰਦਰ ਨੂੰ, ਮੈਂ ਤੈਨੂੰ ਦਿਖਾ ਦਿੰਦਾ ਮੈਂ ਪਹਿਲਾਂ ਹਾਂ ਲਾ ਲੈ। ਇੱਕ ਅੰਦਰ ਨਾ ਡਾਏ ਦਾ ਟੋਟਾ ਪਿਆ, ਉਹ ਨਾ ਕਿਆ ਕਹਿੰਦੇ ਹੁੰਦੇ ਬਰਸਾਤ ਪਾਣੀ ਗਿੱਲਾ ਹੋ ਗਿਆ ਉਹ ਜ਼ਿਆਦਾ, ਉਹ ਤਾਂ ਐਂ ਕਰਨਾ ਪੈਣਾ ਯਾਰ, ਉਹ ਡਾਏ ਦਾ ਟੋਟਾ ਗਿੱਲਾ ਕਰਕੇ ਨਾ ਫਿਰ ਛਿੜਕਣਾ, ਛਿੜਕਾਅ ਕਰਨਾ ਪੈਣਾ ਉਹ।
वो दिखाओ, मैंने दिखाओ।
ਮੈਂ ਤੁਹਾਨੂੰ ਦਿਖਾ ਦਿੰਦਾ, ਆ ਜਾ, ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਵੀ ਕਿੱਦਾਂ ਦਾ ਖੋਲ੍ਹਿਆ ਤਾਂ ਉਹਨਾਂ ਨੇ।
नहीं तो सामने इधर दुकान खुली है, उधर भी मिल जाना ना, इधर सामने, वो सामने दुकान।
ਹਾਂ ਹੈਂ ਕਿੱਧਰ? ਨਹੀਂ ਉੱਥੇ ਨਹੀਂ ਮਿਲਣਾ ਹੈਗਾ ਯਾਰ।
अच्छा उधर मिल जाएगा।
ਖੜ੍ਹ ਜਾ ਇੱਕ ਮਿੰਟ, ਮੈਂ ਦੱਸਦਾ ਕਿਹੜੀ ਚਾ ਆਹ ਚਾਬੀ ਹੈ। ਇਹ ਚਾਬੀ ਸਾਲਾ ਨੂੰ ਪਾਉਣਾ ਪੈਣਾ ਵਿੱਚ ਤੇਲ ਜਿਹਾ ਪਾਉਣੇ ਵਾਲਾ ਹੋਇਆ ਹੋਇਆ। ਆ ਜਾਵੇ। ਆਹ ਕੀ ਹੋ ਗਿਆ? ਹਨੇਰਾ ਹੋ ਗਿਆ, ਇੰਨਾ ਹਨੇਰਾ ਹੋ ਗਿਆ। ਹੈਂ, ਇਹ ਕੀ ਹੋ ਗਿਆ ਚੱਕਰ? ਆਹ ਪਿਆ ਇੱਧਰ ਦੇਖ।
अच्छा अच्छा मैं
ਹਾਂ ਹੁਣ ਹੋਇਆ ਠੀਕ।
ਜਿੱਦਾਂ ਗਾਰਾ ਜਿਹਾ ਬਣਿਆ ਹੋਇਆ ਇਹਦਾ ਪਾਣੀ ਜਿਹਾ ਧੋ ਕੇ ਕਿਆ ਕਹਿੰਦੇ ਹੁੰਦੇ ਆ, ਉਹ ਸਾਈਡ ਜੇ ਤਾਂ ਨਿਕਲ ਵੀ ਆਊ ਜੇ ਤੇਰਾ ਕੰਨ ਭੋਰਨੇ ਵਾਲਾ ਹੋਇਆ ਜੇ।
गार
ਇਹ
ਪਾਣੀ ਚ ਇਹਨੂੰ ਘੋਲ ਕੇ ਫਿਰ ਮਾਰੋ ਚਾਹੇ
ਪਾਣੀ ਦੇ ਘੋਲ ਕੇ ਫਿਰ ਛਿੜਕਾਅ ਕਰਦੇ ਭਾਵੇਂ, ਇੱਕੋ ਚੀਜ਼ ਹੋ ਜਾਣੀ ਇਹ। ਇਹ ਤਾਂ ਆ ਗਿਆ ਨਾ ਇੱਥੇ ਤੱਕ ਪਾਣੀ ਆ ਗਿਆ ਤੇ ਇੱਥੇ ਤੱਕ ਇੱਥੇ
ਇਦਾਂ जब ये आप पानी आए थे।
ਜਿਹੜਾ ਪਾਣੀ ਇੱਥੇ ਤੱਕ ਪਾਣੀ ਆਇਆ ਤਾਂ ਲਾਈਨ ਲੱਗੀ ਹੋਈ ਆ।
अच्छा जी।
ਹਾਂ, ਇੱਥੇ ਤੱਕ ਪਾਣੀ ਆ ਗਿਆ ਤਾਂ।
तो ਵਿੱਚ ਭਰ ਗਏ, ਸਾਰਾ ਭਰ ਗਿਆ ਉਹਨਾਂ ਕੋਲ ਤਾਂ।
ਹਾਂ ਹਾਂ ਹਾਂ, ਹੁਣ ਤੂੰ ਕੱਢ ਲੈ ਜਿੰਨਾ ਕੁ ਚਾਹੀਦਾ ਤੈਨੂੰ।
नहीं, इधर मिलेगी नहीं।
ਇੱਥੇ ਮਿਲਣਾ ਨਹੀਂ ਯਾਰ, ਖੁੱਲ੍ਹਾ ਨਹੀਂ ਮਿਲਣਾ ਮੇਰੇ ਖਿਆਲ ਦੇ ਵਿੱਚ। ਜਾਂ ਤੈਨੂੰ ਉੱਧਰ ਉੱਥੇ ਤਾਂ ਮਿਲੂਗਾ ਜਿਹੜਾ ਕਿਆ ਕਹਿੰਦੇ ਇੱਕ ਰਸਤੇ 'ਚ ਨਹੀਂ ਆਉਂਦੀ ਦੁਕਾਨ ਫੌਜੀ ਦੀ, ਜਾਂ ਉਹ ਪਿੱਛੇ
ਪਿੰਡ में।
ਉਹ ਜਿਹੜਾ ਮਨਸੂਹੇ ਨਹੀਂ ਖੁੱਲੀ ਇੱਕ ਇੱਕ ਮਨਸੂਹੇ, ਇੱਕ ਉਹ ਪਿੱਛੇ ਫੌਜੀ ਆ ਆਪਣੇ ਖੈਰਾਬਾਦ ਤੋਂ ਜਦੋਂ ਇੱਧਰੋਂ ਆਉਂਦੇ ਆਪਾਂ ਬੁੱਢੇਪੁਰ ਤੇ, ਇੱਕ ਉਹਦੇ ਕੋਲ ਤਾਂ ਮਿਲੂਗੀ, ਇੱਥੇ ਨਹੀਂ ਮਿਲਣਾ ਹੈਗਾ।
ਆਹੋ, ਅੱਛਾ। ਇਹ ਤਾਂ ਯਾਰ ਬਹੁਤ ਬਣੇ ਲੱਗੀ, ਬਿਲਕੁਲ ਗਾਰ ਹੋ ਗਿਆ ਜੀ।
ਹੈਂ,
हैं?
ਗਾਰ ਹੋ ਹੈ। जो पानी में घोल के वालो सारा।
तो फिर कोई नहीं, अभी लग जाएगी दवाई जो आप तुम ले आए।
दवाई तो लेके आऊंगा।
हाँ, तो बाबा जब बाद में जो पानी लगा तो तो पानी लगा देंगे।
हम्म।
पहले तब पहले छिड़का कर।
ਚਲੋ ਅੱਜ ਤੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ, ਕੱਲ੍ਹ ਨੂੰ ਫਿਰ ਆਪਾਂ ਪਾਵਾਂਗੇ ਜਦੋਂ ਇਹ ਥੋੜ੍ਹਾ ਜਿਹਾ ਹਰਾ ਹੋ ਜਾਊਗਾ। ਤੇ ਮੈਨੂੰ ਇਹਨੇ ਭਾਈ ਦਸ ਰੁਪਏ ਫੁੱਟ ਕਿਹਾ ਇਹ, ਮੈਂ ਫਿਰ ਕਹਿੰਦਾ ਆਹ ਨੰਬਰ ਹੈ ਤੇ ਜੇ ਕਿਸੇ ਨੇ ਭਾਈ ਲਵਾਉਣਾ ਹੋਇਆ ਆਪਾਂ ਇਹਦੀ ਵੀ ਐਡਵਰਟਾਈਜ਼ਮੈਂਟ ਕਰ ਦਿੰਦੇ ਹਾਂ। ਪਰ ਮੈਨੂੰ ਰੇਟ ਘੱਟ ਨਹੀਂ ਕਰਿਆ ਹੈਗਾ ਇਹਨੇ।
हम्म,
ਉਹ ਪਿਆਜ਼ ਦੀ ਹੈਗੀ ਆਪਣੇ ਕੋਲ ਕਿਸੇ ਕੋਲ ਪਿਆਜ਼ ਦੀ? ਪਿਆਜ਼ ਨਾ ਹੈਂ
प्याज दी वो पनीर वो तो उधर मिल जानी मंडी।
ਉੱਥੇ ਹੀ ਲੈ ਕੇ ਆਊਂ ਮੈਂ, ਤੇਰੇ ਕੋਲੋਂ ਪਈ ਹੋਵੇ ਜੇ। ਅੱਛਾ ਹੈ ਸਰ, ਪਿਆਜ਼ ਲਾਉਣਾ ਨਾ ਮੈਂ ਅੱਜ ਦੇਖ ਕੇ ਆਉਂਗਾ ਰੋਪੜ।
हाँ, मंडी उधर मिल जाते डाकखाने के।
ਹੂੰ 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 ਹੂੰ।